ਕਿਰਾਏ ਤੇ ਰਹਿ ਰਹੇ ਨੇ, ਉਹਨਾਂ ਦੀ ਧਰਮ ਪਤਨੀ ਠੀਕ ਨਹੀਂ, ਪਰ ਮਕਾਨ ਮਾਲਕ ਵੱਲੋਂ ਇਹ ਅਨੰਦਪੁਰ ਗਏ ਸੀ, ਮਕਾਨ ਮਾਲਕ ਵੱਲੋਂ ਘਰਵਾਲੀ ਦੇ ਨਾਲ ਵੀ ਧੱਕੇਸ਼ਾਹੀ ਕੀਤੀ ਗਈ ਔਰ ਜਦੋਂ ਇਹਨਾਂ ਨੇ ਆ ਕੇ ਪੁੱਛਿਆ ਤੇ ਇਹਨਾਂ ਤੇ ਇੱਟ ਰੋੜਾ ਵਰਸਾਇਆ ਗਿਆ। ਸੋ ਜਾਣਨ ਦਾ ਯਤਨ ਕਰਦੇ ਵੀ ਥਾਣੇ ਗਏ ਤੇ ਥਾਣੇ ਵੀ ਪਤਾ ਲੱਗਾ ਵੀ ਇਹਨਾਂ ਦੇ ਨਾਲ ਬਦਸਲੂਕੀ ਹੋਈ ਹੈ। ਸਾਰਾ ਮਾਜਰਾ ਜਾਣਨ ਦਾ ਯਤਨ ਕਰਦੇ ਆ। ਸਭ ਤੋਂ ਪਹਿਲਾਂ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ। ਸਿੰਘ ਜੀ, ਤੁਸੀਂ ਪਾਠ ਕਰਦੇ ਹੋ?
ਹਾਂਜੀ ਵੀਰ। ਹਾਂਜੀ ਵੀਰ ਜੀ, ਮੈਂ ਪਾਠ ਕਰਦਾ, ਨਾਲ ਪਲੰਬਰ ਦਾ ਆਪਣੇ ਕਿਰਤ ਵੀ ਕਰਦਾ ਜੀ।
ਵਾਹ ਜੀ।
ਹਾਂਜੀ ਵੀਰ ਜੀ, ਮੈਂ ਆਪਣੀ ਮਿਹਨਤ ਕਰਕੇ ਖਾਣਾ, ਮੇਰੇ ਕੋਲ ਜੋ ਕੁਝ ਬਣਦਾ ਵੇ ਆ ਮੇਰਾ ਪਰਿਵਾਰ ਹੈ ਜੀ। ਮੇਰੀ ਮੈਂ ਜਲੰਧਰ ਸ਼ਹਿਰ 'ਚ ਰਹਿ ਰਿਹਾ ਸੀਗਾ। ਮੇਰੀ ਕੋਈ ਇਹੋ ਜਿਹੀ ਮਜਬੂਰੀ ਬਣੀ ਕਿ ਮੈਨੂੰ ਜਲੰਧਰ ਸ਼ਹਿਰ ਛੱਡ ਕੇ ਆਉਣਾ ਪਿਆ। ਮਿਸਿਜ ਮੇਰੇ ਠੀਕ ਨਹੀਂ ਸੀਗੇ ਤੇ ਮੇਰੇ ਘਰ ਦੇ ਹਾਲਾਤ ਇਦਾਂ ਦੇ ਬਣ ਗਏ, ਜੋ ਮੇਰੇ ਕੋਲ ਸੀਗਾ ਮੈਂ ਉਹ ਆਪਣੀ ਮਿਸਿਜ ਦੀ ਬਿਮਾਰੀ ਤੇ ਲਾ ਚੁੱਕਿਆ ਜੀ। ਉਸ ਤੋਂ ਉਪਰੰਤ ਮੈਂ ਖਾਲੀ ਹੋ ਚੁੱਕਿਆ ਸੀਗਾ ਤੇ ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਸੀਗਾ। ਮੈਂ ਆਪਣਾ ਪਰਿਵਾਰ ਲੈ ਕੇ ਇੱਥੇ ਇਸ ਸ਼ਹਿਰ ਦੇ ਵਿੱਚ ਆ ਗਿਆ ਜੀ, ਵੀ ਚਲੋ ਕੋਈ ਗੱਲ ਨਹੀਂ, ਵੀ ਉੱਥੇ ਥੋੜਾ ਜਿਹਾ ਸਸਤਾ ਵੇ ਤੇ ਵੀ ਮੇਰਾ ਟਾਈਮ ਪਾਸ ਹੋ ਜਾਏਗਾ। ਟਾਈਮ ਪਾਸ ਕਰਨ ਤੋਂ ਬਾਅਦ ਦੇ ਵਿੱਚ ਚਲੋ ਮੈਂ ਆਪਣੇ ਹੱਥ ਸੌਖਾ ਕਰ ਲਾਂਗਾ ਤੇ ਫਿਰ ਵਾਪਸੀ ਜਲੰਧਰ ਸ਼ਹਿਰ ਚਲਾ ਜਾਵਾਂਗਾ। ਮੈਂ ਇਸ ਮਕਾਨ ਦੇ ਵਿੱਚ ਤਕਰੀਬਨ ਤਕਰੀਬਨ ਇੱਕ ਸਾਲ ਤੋਂ ਕਿਰਾਏ ਤੇ ਰਹਿ ਰਿਹਾ।
ਗੱਲ ਚੱਲ ਪਈ ਹੈ।
ਤੁਸੀਂ ਬੋਲ ਦਿਓ ਪ੍ਰਧਾਨ ਜੀ, ਤੁਸੀਂ ਪ੍ਰਸ਼ਨ ਸੁਣੋ।
ਲੈ ਆਓ ਨੇੜੇ ਮੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਕਲਿਆਣਾ ਜੀ ਗੁਰਮਤਿ ਗ੍ਰੰਥੀ ਰਾਗੀ ਸਭਾ ਜ਼ਿਲ੍ਹਾ ਮੋਗਾ ਦੇ ਸਰਪ੍ਰਸਤ ਭਾਈ ਹਰਨੇਕ ਸਿੰਘ ਬਲਖੰਡੀ ਤੇ ਜ਼ਿਲ੍ਹਾ ਪ੍ਰਧਾਨ ਭਾਈ ਲਖਵੀਰ ਸਿੰਘ ਬੱਗੇ ਤੇ ਦਾਸ ਭਾਈ ਤਰਸੇਮ ਸਿੰਘ ਸਰਕਲ ਪ੍ਰਧਾਨ ਧਰਮਕੋਟ। ਅਸੀਂ ਅੱਜ ਜੋ ਪਿਛਲੇ ਦਿਨੀ ਇਹ ਗ੍ਰੰਥੀ ਸਿੰਘ ਗਿਆਨੀ ਸੋਹਣ ਸਿੰਘ, ਜਿਹਦੇ ਨਾਲ ਕੋਈ ਕਿਰਾਏਦਾਰ ਅ, ਪਰਿਵਾਰਾਂ ਦੇ ਨਾਲ ਥੋੜ੍ਹੀ ਜਿਹੀ ਰੰਜਿਸ਼ ਹੋਈ ਸੀ, ਰੌਲਾ ਪਿਆ ਸੀ, ਲੜਾਈ ਝਗੜਾ ਹੋਇਆ ਸੀ, ਉਹਦੇ ਮਾਮਲੇ ਵਿੱਚ ਅਸੀਂ ਇੱਥੇ ਇਹਨਾਂ ਪਰਿਵਾਰਾਂ ਦੇ ਕੋਲ ਆਏ ਸੀ ਤੇ ਜਦੋਂ ਇੱਥੇ ਆਏ ਤੇ ਸਾਨੂੰ ਪਤਾ ਲੱਗਿਆ ਕਿ ਇਹਨਾਂ ਦਾ ਆਪਸੀ ਰਾਜੀਨਾਮਾ ਹੋ ਚੁੱਕਿਆ ਤੇ ਅਸੀਂ ਆ ਕੇ ਇਹਨਾਂ ਦੀ ਗੱਲਬਾਤ ਸੁਣੀ ਆ ਤੇ ਇਹਨਾਂ ਦਾ ਹੁਣ ਇਸ ਟਾਈਮ ਰਾਜੀਨਾਮਾ ਹੋ ਚੁੱਕਿਆ।
ਕੀ ਨਾਂ ਸੀ
ਇਸ ਤੋਂ ਅੱਗੇ ਸਮਾਪਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਦੀ ਮੰਮੀ ਮੰਮੀ ਦੇ ਤੁਸੀਂ ਬੋਲ ਦਿਓ ਬੀਬੀ ਦੋ ਮਿੰਟ।
ਦੋ ਸ਼ਬਦ ਬੋਲਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਡੀ ਰਾਜੀਨਾਮਾ ਸਾਡਾ ਰਾਜੀਨਾਮਾ ਹੋ ਚੁੱਕਾ, ਜਿਹਦੇ ਨਾਲ ਸਾਡਾ ਲੜਾਈ ਹੋਈ ਸੀ ਝਗੜੇ ਦੀ ਕਿਰਾਏ ਤੋਂ, ਤੇ ਸਾਡਾ ਰਾਜੀਨਾਮਾ ਹੋ ਚੁੱਕਾ ਹੈ।